ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ Himat T V YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜਗਜੀਤ ਘੋਲੀਏ ਦੀਆਂ ਤਿੰਨ ਵਹਿੜਾਂ ਸੇਲ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਆ ਜਾ ਕਰ, ਪੈਰ ਬਾਅਦ ਚ ਧੋਂਦਾ ਫਰੀ। ਸਤਿ ਸ਼੍ਰੀ ਅਕਾਲ, ਨਾਮ ਤੇ ਦੱਸ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਕਿੰਨਵਾਂ ਸੂਆ ਇੱਕ ਨੰਬਰ ਦਾ?
ਦੂਜੇ ਸੂਏ ਸੂਈ ਆ ਵੈੜ, ਰਾਤ ਸੂਈ ਆ।
ਹੂੰ
ਜਿਹੜਾ ਬੋਲਾ ਕੱਢਿਆ ਆਪਾਂ ਸਣੇ ਬੱਚਾ ਚਾਰ ਕਿਲੋ ਕੱਢਿਆ
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ। ਜੇ ਚੰਗੀ ਸੇਵਾ ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂਗੀ।
ਜਾਇਜ਼ ਜਿਹਾ ਮੁੱਲ।
ਇਹ ਦੇ ਦਾਂਗੇ ਬਾਈ ਸੈਂਤੀ ਹਜ਼ਾਰ ਦੀ।
ਸੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ। ਸੁਬਾਹ ਚਾਰ ਕਿਲੋ ਹਵਾਨੇ ਚੋਂ ਬੌਲੀ ਕੱਢੀ ਆ, ਅੱਠ ਕਿਲੋ ਬੌਲਾ ਹੋਊ।
ਹਾਂ ਹਾਂ, ਅੱਠ ਹੈਗਾ,
ਦੁੱਧ ਪਿਆ ਕਿੰਨਾ ਜਾਊ?
ਬਾਰਾਂ ਤੇਰਾਂ ਕਿਲੋ ਪਿਆ ਜੂਗੀ ਬਾਈ।
ਬਾਰਾਂ ਤੇਰਾਂ ਕਿਲੋ ਬਾਈ ਦੱਸਦਾ ਪਿਆ ਜੂ, ਅੱਠ ਕਿਲੋ ਬੌਲੀ ਹੈਗੀ ਆ, ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਕਾਲੇ ਰੰਗ ਦੀ ਜਰਸੀ ਹੈ, ਹਵਾਨਾ ਸੋਹਣਾ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਸੂਈ ਸਵਾਈ ਹੈਗੀ ਆ, ਗਿਆਰਾਂ ਵੱਜ ਕੇ ਬਾਈ ਮਿੰਟ ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਸੈਂਤੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਕਰ ਦੂੰ। ਵਜਨ ਵਜਨ ਚੰਗਾ, ਥਣ ਭਾਂਡੇ ਦੀ ਸਾਫ ਸੁਥਰੀ ਬੰਨ ਲਾ ਜਗੇ। ਮਗਰ ਵੱਛਾ, ਥਣ ਮੁੱਠੀ ਵਾਲੇ ਹੱਥ ਦੀ ਚਵਾਈ ਵਾਲੀ ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ ਹੋਏ ਆ, ਫੋੜ ਸ਼ਾਂਗ ਭੋਰਾ ਨਹੀਂ। ਤਾਜੀ ਸੂਈ ਸਵਾਈ, ਤਾਜੀ ਸੂਈ ਸਵਾਈ, ਬਲੈਕ ਕਲਰ ਦੀ ਜਰਸੀ।
ਬਾਕੀ ਜੇਰ ਜੂਰ ਪਈ ਆ ਬਾਈ ਇਹਦੀ, ਜੇਰ ਦੀ ਵੀਡੀਓ ਹੈਗੀ ਕੰਪਲੀਟ ਆ, ਠੀਕ ਆ।
ਠੀਕ ਹੈ।
ਹਾਂ, ਜੇਰ ਪਈ ਵੀ ਆ, ਬੱਚਾ ਮਗਰ ਬੱਚਾ। ਸੁਬਾਹ ਛੇ ਵਜੇ ਚੋਈ ਆ, ਆ ਸੂਈ ਆ, ਅੱਠ ਵਜੇ ਆਪਾਂ ਚੋਲੀ ਸੀਗੀ ਇਹ, ਗਿਆਰਾਂ ਵੱਜ ਗਏ ਹੁਣ ਤੇ ਬੋਲਾ ਹਲੇ ਅੱਠ ਕਿਲੋ ਹੈਗਾ ਇਹਦੇ।
ਦੋ ਨੰਬਰ ਦਾ ਕਿੰਨਾ ਸੂਆ?
ਦੋ ਨੰਬਰ ਦੇ ਪਹਿਲੇ ਸੂਏ ਸੂਣਾ ਬਾਈ, ਇਹਦਾ ਇੱਕ ਹਫ਼ਤਾ ਪਿਆ।
ਕਿੰਨੇ ਕੁ ਦਿਨ ਲੈ ਜੂ? ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂਗੀ ਤੇਰਾਂ ਚੌਦਾਂ ਕਿਲੋ ਵੱਛੀ ਬਾਈ ਜੀ, ਚੰਗੀ ਸੇਵਾ ਸੰਭਾਲ ਹੋਈ।
ਜਾਇਜ਼ ਮੁੱਲ।
ਇਹ ਅਠੱਤੀ ਹਜ਼ਾਰ ਹੀ ਦੇ ਦਾਂਗੇ।
ਇੱਕ ਨੰਬਰ ਸੈਂਤੀ ਹਜ਼ਾਰ ਦੀ, ਦੋ ਨੰਬਰ ਅਠੱਤੀ ਹਜ਼ਾਰ ਦੀ, ਤੇਰਾਂ ਚੌਦਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਇੱਕ ਹਫਤਾ ਹਜੇ ਬਾਈ ਦਸ ਦਾ ਲੈ ਜੂ। ਵਜਨ ਵਜਨ ਬਹੁਤ। ਤਿੰਨ ਪਸ਼ੂ ਆ, ਹੁਣ ਤੱਕ ਦੋ ਵਹਿੜਾਂ ਤੁਹਾਨੂੰ ਵਿਖਾਤੀਆਂ, ਦੂਜੀ ਵਹਿੜ ਤੁਸੀਂ ਸਕਰੀਨ ਤੇ ਦੋ ਨੰਬਰ ਵੇਖ ਰਹੇ ਆ। ਇੱਕ ਨੰਬਰ ਵੀ ਵਜਨ ਵਾਲੀ ਹੈ, ਦੋ ਨੰਬਰ ਵੀ ਵਜਨ ਵਾਲੀ ਹੈ। ਇੱਕ ਹਫਤੇ ਦੀ ਕੱਚੀ ਆ ਡੇਟ ਮੁਤਾਬਕ, ਅਠੱਤੀ ਹਜ਼ਾਰ ਦੀ ਦੇ ਦੇਣੀ ਆ। ਅਠੱਤੀ ਹਜ਼ਾਰ ਚੋਂ ਮਾਨ ਹੋ ਜੂ, ਮਾਨ ਤਾਨ ਬਾਈ ਕਰ ਦੂਗਾ। ਮੁੱਲ ਜੱਗੇ ਘੋਲੀਏ ਦੇ ਜਾਇਜ਼ ਹੀ ਹੁੰਦੇ ਆ। ਬਾਕੀ ਜਿਹੜੇ ਭੈਣ ਭਰਾ ਡੇਲੀ ਜੱਗੇ ਦੀਆਂ ਵੀਡੀਓ ਵੇਂਦੇ ਆ, ਸਾਰੇ ਵੀਰ ਨੂੰ ਜਾਣਦੇ ਹੀ ਆ।
ਵੈੜਾਂ ਸੋਹਣੀਆਂ ਹੁੰਦੀਆਂ, ਭਾਅ ਛੋਟੇ ਹੁੰਦੇ ਆ। ਬਸ ਬੰਨ ਲਾ ਜੱਗੇ। ਇਹ ਵੀ ਥਣਾਂ ਦੀ ਸਾਫ ਸੁਥਰੀ ਹੈ, ਗੁਲਾਬੀ ਥਣ ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਠੋਸ ਨਿੱਗਰ ਹਵਾਨਾ, ਫਿਟਿੰਗ ਵਾਲਾ। ਵਲ ਢਿੱਲਾਂ ਹਜੇ ਕਾਫੀ ਬਾਕੀ, ਇੱਕ ਹਫਤਾ ਜਗਜੀਤ ਦੱਸਦਾ ਹਜੇ ਲੈ ਜਾਊ, ਪੰਜ ਸੱਤ ਦਿਨ ਅਗਲਾ ਵਧੀਆ ਸੇਵਾ ਕਰ ਲੈਂਦਾ। ਸੋਹਣਾ ਹਵਾਨਾ ਤਿਆਰ ਕਰਕੇ ਸੂ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ ਜਰਸੀਆਂ ਦਾ, ਤਾਂ ਕਰਕੇ ਡਿਮਾਂਡ 'ਚ ਵੀ ਇਹ ਵੱਧ ਰਹਿੰਦੀਆਂ। ਤਿੰਨ ਨੰਬਰ ਲਾਸਟ ਕਿੰਨਵਾਂ ਸੂਆ?
ਇਹ ਜਿਹਦੋਂ ਲਈ ਆ ਬਾਈ, ਉਹਨਾਂ ਦਾ ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਚੋਇਆ ਵਾ, ਅਠਾਰਾਂ ਪਿਆ ਜਾਂ ਉੱਨੀ ਪਿਆ ਜਾਂ ਅਗਲੀ ਸਾਂਭ ਸੰਭਾਲ ਦੇ ਸਿਰ ਤੇ ਆ।
ਅੱਛਾ, ਠੀਕ ਆ।
ਠੀਕ ਆ, ਕਿਉਂਕਿ ਗਰਮੀ ਜ਼ਿਆਦੇ ਆ, ਸਤਾਰਾਂ ਬਹੁਤ ਹੁੰਦਾ ਦੁੱਧ ਤਾਂ, ਜਿੰਨਾ ਕਿਹਾ ਆਪਾਂ ਉਨੀ ਗਾਂ ਕਹਿੰਦੇ ਆ।
ਹਾਂ,
ਠੀਕ ਆ, ਇਹ ਵਹਿੜ ਦੇਵਾਂਗੇ ਪੰਤਾਲੀ ਹਜ਼ਾਰ ਦੀ ਆਪਾਂ।
ਦਿਨ ਕਿੰਨੇ ਲੈ ਜੂ?
ਲੈਣਾ ਦਾ ਇੱਕ ਹਫ਼ਤਾ ਪਿਆ ਬਾਈ,
ਹਫਤੇ ਦੀ ਕੱਚੀ ਆ। ਤਿੰਨ ਨੰਬਰ ਲਾਸਟ ਜਰਸੀ, ਮੂੰਹ ਮੱਥੇ ਦੀ ਬਾਹਲੀ ਸੋਹਣੀ ਹੈ, ਛੋਟਾ ਕੰਨ ਹੈ, ਬੋਦੀ ਵਾਲੀ ਵੱਛੀ। ਸਤਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਨ ਨੇ ਦਿੱਤਾ, ਦੂਜੇ ਸੂਏ ਸੂੰਦੀ ਆ। ਇਹ ਪਿਆ ਜੇ ਸਤਾਰਾਂ, ਇਹ ਪਿਆ ਜੇ ਅਠਾਰਾਂ ਬਾਈ ਕਹਿੰਦਾ, ਬਾਕੀ ਤੁਹਾਡੀ ਸੇਵਾ ਸੰਭਾਲ ਤੇ ਆ। ਚਾਲੀ ਤੇ ਪੰਜ, ਪੰਤਾਲੀ ਹਜ਼ਾਰ ਦੀ ਜਰਸੀ ਤਿੰਨ ਨੰਬਰ ਬਾਈ ਕਹਿੰਦਾ ਦੇ ਦੇਣੀ ਆ। ਇੱਕ ਹਫਤਾ ਹਜੇ, ਹਫਤੇ ਦੀ ਕੱਚੀ ਆ, ਹਫਤੇ ਦੀ ਡੇਟ ਮੁਤਾਬਕ ਕੱਚੀ ਆ।
ਇੱਕ ਹਫ਼ਤੇ ਦੀ ਕੱਚੀ ਆ। ਕੱਦ ਕਾਠ ਵੱਡਾ ਇਹਦਾ।
ਹੂੰ, ਉਹਨਾਂ ਦੇ ਮੁਕਾਬਲੇ ਕੱਦ ਦੋਵਾਂ ਵਹਿੜਾਂ ਨਾਲੋਂ ਵੱਡੀ ਆ। ਤਿੰਨ ਨੰਬਰ ਜਰਸੀ, ਥਣ ਇਹਦੇ ਵੀ ਸੋਹਣੇ ਆ। ਤਿੰਨ ਪਸ਼ੂ, ਤਿੰਨੇ ਥਣ, ਤਿੰਨੇ ਪਸ਼ੂ ਥਣ ਭਾਂਡੇ ਦੇ ਸਾਫ ਸੁਥਰੇ ਆ, ਸੋਹਣੇ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਥਣ, ਬਦਾਮੀ ਰੰਗ ਦੀ ਜਰਸੀ। ਹਵਾਨੇ ਦੀ ਤਿਆਰੀ ਬਹੁਤ ਹੈ, ਬਾਕੀ ਅਜੇ ਇੱਕ ਹਫਤਾ ਲੈ ਜਾਣਾ ਕਰਮ ਵਾਲੀ ਨੇ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਸਤਾਰਾਂ ਅਠਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਸਤਾਰਾਂ ਕਿਲੋ ਪਹਿਲਣ ਨੇ ਦੁੱਧ ਦਿੱਤਾ, ਦੂਜੇ ਸੂਏ ਸੂਣ ਨੂੰ ਤਿਆਰ ਹੈ। ਚਾਲੀ ਤੇ ਪੰਜ, ਪੰਤਾਲੀ ਹਜ਼ਾਰ ਮੁੱਲ ਹੈ।
ਝੋਲ ਬਹੁਤ ਪਈ ਆ, ਬਾਨਾ ਬਹੁਤ ਵੱਛੀ ਨੇ ਬਾਈ।
ਹੂੰ, ਆਹ ਸਾਰੀ ਵਾਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ, ਲੇਵਾ ਵੱਛੀ ਲਾਊ ਬਹੁਤ। ਮੁੱਲ ਪੰਤਾਲੀ ਹਜ਼ਾਰ ਹੈ, ਮਾਨ ਤਾਨ ਹੋ ਜੂ। ਦੋ ਨੰਬਰ ਅਠੱਤੀ ਹਜ਼ਾਰ ਦੀ, ਇੱਕ ਨੰਬਰ ਸੈਂਤੀ ਹਜ਼ਾਰ ਦੀ। ਅੱਜ ਦੀ ਵੀਡੀਓ ਦੇ ਵਿੱਚ ਇਹ ਜਗਜੀਤ ਘੋਲੇ ਦੀਆਂ ਘੋਲੀਏ ਦੀਆਂ ਤਿੰਨ ਜਰਸੀਆਂ, ਇੱਕ ਨੰਬਰ ਕਾਲੇ ਰੰਗ ਦੀ ਤਾਜੀ ਸੂਈ ਸਵਾਈ, ਫੋਨ ਨੰਬਰ ਸਕਰੀਨ ਤੇ ਆ। ਬਾਰਾਂ ਤੇਰਾਂ ਇੱਥੇ ਦੁੱਧ ਪਿਆ ਜੂ, ਬਾਈ ਕਹਿੰਦਾ ਹੋ ਸਕਦਾ ਚੌਦਾਂ ਕਿਲੋ ਪਿਆ ਜੇ। ਰਾਤ ਦੀ ਸੂਈ ਆ ਕਿ ਸੁਬਾਹ?
ਰਾਤ ਤੜਕੇ ਸੂਈ ਛੇ ਵਜੇ, ਛੇ ਵਜੇ ਸੂਈ ਆ, ਸਾਢੇ ਕੁ ਅੱਠ, ਸਾਢੇ ਅੱਠ ਜੇਰ ਪੈ ਗਈ ਸੀ ਇਹਦੀ।
ਸੁਬਾਹ ਛੇ ਵਜੇ ਸੂਈ ਆ, ਚਾਰ ਕਿਲੋ ਹਵਾਨੇ ਚੋਂ ਬੌਲੀ ਕੱਢ ਲਈ ਆ। ਠੀਕ ਆ, ਸਾਢੇ ਅੱਠ ਵਜੇ ਜੇਰ ਪੈ ਗਈ ਸੀ। ਅੱਠ ਕਿਲੋ ਖੁੱਲੀ ਬੌਲੀ ਬਾਈ ਕਹਿੰਦਾ ਤਿਆਰ ਆ, ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਜਰਸੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕੋਈ ਚੰਗੇ ਦੁੱਧ ਵਾਲੀ ਜਰਸੀ ਲੈਣ ਦਾ ਚਾਹਵਾਨ ਤੇ ਤਿੰਨ ਨੰਬਰ ਪੰਤਾਲੀ ਹਜ਼ਾਰ ਦੀ ਜਗਜੀਤ ਕਹਿੰਦਾ ਦੇ ਦੇਣੀ ਆ। ਫੁੱਲ ਜਾਤ ਬਰੀਡ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਸਤਾਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਦੂਜੇ ਸੂਏ ਸੂਣ ਨੂੰ ਤਿਆਰ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।